ਬਾਈ ਜੀ, ਆਹ ਨਾ ਕੋਠਾ ਗੁਰੂ ਦਾ ਨੌਜਵਾਨ ਮਲੇਸ਼ੀਆ ਦੇ ਵਿੱਚ ਕਾਫੀ 10-11 ਸਾਲਾਂ ਤੋਂ ਆਪਦੀ ਮਿਹਨਤ ਮਜ਼ਦੂਰੀ ਲਈ ਗਿਆ ਹੋਇਆ ਸੀ ਤੇ ਇਹਦੀ ਪਿਛਲੇ 15-17 ਦਿਨ ਹੋ ਗਏ ਉੱਥੇ ਇੱਕ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ ਤੇ ਅੱਜ ਇਹਦੀ ਰਾਤ ਡੈੱਡ ਬਾਡੀ ਹੈ ਜਿਹੜੀ ਉਹ ਪਿੰਡ ਕੋਠਾ ਗੁਰੂ ਵਿਖੇ ਪਹੁੰਚੀ ਆ। ਤੇ ਇਸ ਪਰਿਵਾਰ ਦੇ ਉੱਤੇ ਬਹੁਤ ਜ਼ਿਆਦਾ ਯਾਨੀ ਕਿ ਜਿਹੜਾ ਦੁੱਖਾਂ ਦਾ ਕਹਿਰ ਆ ਉਹ ਡਿੱਗਿਆ ਗਾ। ਤੇ ਇਹ ਰਮਦਾਸੀਆ ਪਰਿਵਾਰ ਨਾਲ ਸੰਬੰਧਿਤ ਮੁੰਡਾ ਬਹੁਤ ਕਾਮਾ, ਮਿਹਨਤੀ ਤੇ ਬਹੁਤ ਹੀ ਹੋਣਹਾਰ ਸੀ ਤੇ 10-12 ਸਾਲ ਤੋਂ ਇਹ ਮਲੇਸ਼ੀਆ ਦੇ ਵਿੱਚ ਬਹੁਤ ਵਧੀਆ ਆਪਦਾ ਜਿਹੜਾ ਪਿੱਛੇ ਪਰਿਵਾਰ ਨੂੰ ਵੀ ਬਹੁਤ ਵਧੀਆ ਸੈੱਟ ਕਰ ਦਿੱਤਾ ਸੀ ਇਹਨੇ। ਤੇ ਦੋਸਤੋ, ਕਹਿਣ ਤੋਂ ਭਾਵ ਇਹ ਗੱਲ ਇਹ ਆ ਵੀ ਵੇਖੋ, ਬੰਦਾ ਜਿਵੇਂ ਕਹਿੰਦੇ ਹੁੰਦੇ ਆ, ਉੱਠ ਜਾ ਬਰਮਾ ਨੂੰ ਲੇਖ ਜਾਣਗੇ ਨਾਲੇ, ਉਹ ਗੱਲਾਂ ਇਹ ਪਰਮਾਤਮਾ ਦਾ ਜਿਹੜਾ ਭਾਣਾ ਗਾ, ਇਹ ਪੈਂਦਾ ਤਾਂ ਮੰਨਣਾ ਹੀ ਆ। ਤੇ ਜਿਹੜੇ ਲੇਖ ਆ ਲਿਖੇ ਵੇ, ਉਹ ਹਰ ਵਾਰ ਜਿੱਥੇ ਕੋਈ ਆਪਣੀ ਦਾਣਾ ਪਾਣੀ ਲਿਖਿਆ, ਉਸ ਜਗ੍ਹਾ ਤੇ ਆਪਾਂ ਹਰ ਹੀਲੇ ਚੱਲ ਕੇ ਜਾਣਾ ਹੁੰਦਾ। ਤੇ ਨਹੀਂ, ਪਹਿਲਾਂ ਵੀ ਇਹ ਕਾਫੀ ਸਾਲ ਦਾ ਉੱਥੇ ਰਹਿ ਰਿਹਾ ਸੀਗਾ ਤੇ ਮੋਟਰਸਾਈਕਲ ਦੇ ਉੱਪਰ ਇਹਦੀ ਜਿਹੜੀ ਯਾਨੀ ਕਿ ਟੱਕਰ ਹੋਈ ਆ। ਤੇ ਯਾਰ, ਗੱਲ ਆਪਾਂ ਕਰਦੇ ਹਾਂ ਵੀ ਜਿਹੜਾ ਤੋਰਨ ਵੇਲੇ ਜਦੋਂ ਆਪਾਂ ਆਪਦੇ ਬੱਚਿਆਂ ਨੂੰ ਤੋਰਦੇ ਹਾਂ ਵਿਦੇਸ਼ ਦੇ ਵਿੱਚ, ਵੇਖੋ ਕਿੰਨੀਆਂ ਆਪਾਂ ਰੀਲਾਂ, ਕਿੰਨੀਆਂ ਵੀਡੀਓ ਵੇਹਨੇ ਆ, ਕਿੰਨੀਆਂ ਖੁਸ਼ੀਆਂ ਦੇ ਨਾਲ ਆਪਾਂ ਬੱਚੇ ਨੂੰ ਘਰੋਂ ਵਿਦਾ ਕਰਦੇ ਹਾਂ। ਤੇ ਇਹ ਕਿਸੇ ਨੂੰ ਪਤਾ ਨਹੀਂ ਹੁੰਦਾ ਵੀ ਪਰਮਾਤਮਾ ਨੇ ਕੀ ਭਾਣਾ ਵਰਤਾਉਣਾ ਗਾ ਤੇ ਕਿੰਨੀਆਂ ਖੁਸ਼ੀਆਂ ਦੇ ਨਾਲ ਆਪਾਂ ਬੱਚਿਆਂ ਨੂੰ ਭੇਜਦੇ ਹਾਂ। ਤੇ ਪਰ ਦੋਸਤੋ, ਗੱਲ ਇਹ ਆ ਵੀ ਖੁਸ਼ੀਆਂ ਵੀ ਕਾਹਦੀਆਂ ਹੁੰਦੀਆਂ, ਇੱਕ ਮਜਬੂਰੀਆਂ ਹੁੰਦੀਆਂ। ਜਿਨ੍ਹਾਂ ਦੇ ਬੱਚੇ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਆ, ਇਹ ਪਤਾ ਉਹਨਾਂ ਨੂੰ ਹੀ ਆ, ਉਹੀ ਇਹ ਪੀੜ ਜਾਣ ਸਕਦੇ ਆ ਬੰਦਾ। ਜਿਹੜੇ ਬੱਚੇ ਵਿਦੇਸ਼ਾਂ ਦੇ ਵਿੱਚ ਗਏ ਵੀ ਆ ਤੇ ਉਹ ਮਾਂ ਪਿਓ ਜਾਣ ਸਕਦਾ ਵੀ ਇਹ ਬੱਚੇ ਜਦੋਂ ਵਿਦੇਸ਼ ਭੇਜਣਾ ਤੇ ਜਦੋਂ ਬਾਹਰ ਆਪਦੀਆਂ ਅੱਖਾਂ ਤੋਂ ਦੂਰ ਰਹਿ ਰਿਹਾ ਤੇ ਉਹਦੇ ਉੱਤੇ ਕੀ ਬੀਤਦੀ ਆ। ਤੇ ਬਾਕੀ ਜਿਹੜਾ ਆਹ ਕਹਿਰ ਪਰਿਵਾਰ ਦੇ ਉੱਤੇ ਬੀਤ ਜਾਣਾ, ਆਹ ਹਾਦਸਾ ਵਾਪਰ ਜਾਣਾ, ਇਹ ਤਾਂ ਬਹੁਤ ਵੱਡਾ ਯਾਨੀ ਕਿ ਜਿਹੜਾ ਦੁੱਖਾਂ ਦਾ ਪਹਾੜ ਆ, ਪਰਿਵਾਰ ਦੇ ਉੱਤੇ ਡਿੱਗ ਪੈਂਦਾ। ਤੇ ਸੱਜਣੋ, ਗੱਲ ਇਹ ਆ ਵੀ ਆਪਾਂ ਜਿਹੜੇ ਆਮ ਆਪਾਂ ਮੱਧ ਵਰਗ ਦੇ ਪਰਿਵਾਰਾਂ ਦੇ ਵਿੱਚੋਂ ਆਉਣੇ ਆ, ਆਪਣੀਆਂ ਤਾਂ ਹੈਗੀਆਂ ਮਜਬੂਰੀਆਂ, ਆਪਦੀ ਰੋਟੀ ਲਈ, ਆਪਦੇ ਪਰਿਵਾਰ ਲਈ, ਆਪਦੇ ਮਾਂ ਪਿਓ ਲਈ, ਆਪਦੇ ਬੱਚਿਆਂ ਲਈ ਬੰਦਾ ਮਿਹਨਤ ਮਜ਼ਦੂਰੀ ਲਈ ਘਰ-ਬਾਰ ਛੱਡਦਾ। ਤੇ ਲੀਡਰਾਂ ਦਾ ਦੋਸਤੋ ਗੱਲ ਇਹ ਆ, ਇੱਥੇ ਵੀ ਉਹਨਾਂ ਦੀਆਂ ਮੌਜਾਂ ਤੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਉਹਨਾਂ ਦੀਆਂ ਮੌਜਾਂ। ਵੇਖੋ, ਇਹ ਬੱਚਾ ਗਿਆ ਸੀ ਮਲੇਸ਼ੀਆ ਆਪਦੀ ਰੋਜੀ ਰੋਟੀ ਕਮਾਉਣ ਤੇ ਜਿਹੜੇ ਵੱਡੇ ਘਰਾਂ ਦੇ ਲੋਕ ਆ, ਉਹ ਪੈਸਾ ਜਿਨ੍ਹਾਂ ਕੋਲੇ ਬਹੁਤ ਜ਼ਿਆਦੇ ਆ, ਉਹ ਜਾਂਦੇ ਆ ਘੁੰਮਣ ਇਹੋ ਜਿਹੇ ਦੇਸ਼ਾਂ 'ਚ, ਸਿੰਗਾਪੁਰ, ਮਲੇਸ਼ੀਆ, ਥਾਈਲੈਂਡ, ਉਹ ਇਹੋ ਜਿਹੀਆਂ ਕੰਟਰੀਆਂ ਦੇ ਵਿੱਚ ਘੁੰਮਣ ਜਾਂਦੇ ਆ। ਤੇ ਆਮ ਆਪਣੇ ਜਿਹੜੇ ਆਪਣੇ ਵਰਗੇ ਬੱਚੇ ਜਿਹੜੇ ਮੱਧ ਵਰਗ ਦੇ ਨਾਲ ਆਪਾਂ ਜੁੜੇ ਹੋਏ ਆ ਤੇ ਆਪਾਂ ਆਪਦੀ ਰੋਜੀ ਰੋਟੀ ਦੀ ਭਾਲ ਲਈ ਜਾਂਦੇ ਆ। ਤੇ ਜਦੋਂ ਇਸ ਦੀ ਖਬਰ ਪਿੰਡ ਦੇ ਵਿੱਚ ਪਹੁੰਚੀ ਦਰਦਨਾਕ, ਤੇ ਬਹੁਤ ਪਿੰਡ ਦੇ ਵਿੱਚ ਜਿਹੜੀ ਸੋਗ ਦੀ ਲਹਿਰ ਸੀਗੀ। ਤੇ ਅੱਜ ਇਸ ਭਰਾ ਦਾ, ਇਸ ਸੱਜਣ ਦਾ ਜਿਹੜਾ ਅੰਤਿਮ ਸੰਸਕਾਰ ਆ ਜਿਹੜਾ, ਉਹ ਪਿੰਡ ਕੋਠਾ ਗੁਰੂ ਵਿਖੇ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਗਿਆ। ਤੇ ਭਾਰੀ ਗਿਣਤੀ ਦੇ ਵਿੱਚ ਉੱਥੇ ਜਿਹੜੀਆਂ ਸੰਗਤਾਂ, ਉਹਦੇ ਚਾਹੁਣ ਵਾਲੇ ਦੋਸਤ, ਮਿੱਤਰ, ਰਿਸ਼ਤੇਦਾਰ ਤੇ ਪਿੰਡ ਵਾਲੇ, ਨਗਰ ਪੰਚਾਇਤ ਤੇ ਬਹੁਤ ਜਾਣੀ ਕਿ ਦੁੱਖ ਦੇ ਨਾਲ ਇਹ ਗੱਲ ਦੱਸਣੀ ਪੈ ਰਹੀ ਆ ਕਿ ਹਰ ਅੱਖ ਜਿਹੜੀ ਨਮ ਸੀ ਤੇ ਜਿਹੜਾ ਮਾਂ ਪਿਓ ਦਾ ਜਿਹੜਾ ਵਿਰਲਾਪ ਆ, ਉਹ ਝੱਲਿਆ ਨਹੀਂ ਜਾ ਰਿਹਾ ਸੀ। ਤੇ ਦੋਸਤੋ, ਗੱਲ ਇਹ ਆ ਵੀ ਭਾਣਾ ਮੰਨਣਾ ਜਿਹੜਾ ਉਹ ਬਹੁਤ ਜ਼ਿਆਦਾ ਔਖਾ ਗਾ, ਕਹਿ ਲੈਣਾ ਇੱਕ ਸੌਖਾ ਗਾ। ਤੇ ਪਰਮਾਤਮਾ ਇਹੋ ਜਿਹਾ ਟਾਈਮ, ਇਹੋ ਜਿਹਾ ਵਕਤ, ਇਹੋ ਜਿਹਾ ਸਮਾਂ ਕਿਸੇ ਵੀ ਪਰਿਵਾਰ ਦੇ ਉੱਤੇ, ਕਿਸੇ ਪਿੰਡ, ਕਿਸੇ ਪਰਿਵਾਰ ਦੇ ਉੱਤੇ ਨਾ ਇਹ ਆਵੇ, ਇਹੋ ਜਿਹਾ ਜਿਹੜਾ ਮੰਦਭਾਗਾ ਸਮਾਂ। ਤੇ ਜਿਵੇਂ ਜਿਵੇਂ ਆਪਾਂ ਖੁਸ਼ੀ ਖੁਸ਼ੀ ਬੱਚਿਆਂ ਨੂੰ ਆਪਦਾ ਭੇਜਦੇ ਹਾਂ ਇੱਥੋਂ, ਤੇ ਉਸੇ ਤਰ੍ਹਾਂ ਹੀ ਆਪਦੇ ਪਰਿਵਾਰ ਦੇ ਵਿੱਚ ਹੱਸਦੇ ਖੇਡਦੇ ਆਉਣ ਤੇ ਆਪਦੀ ਜਿਹੜੀ ਚੰਗੀ ਭਵਿੱਖ ਦੀ ਯੋਜਨਾ ਲਈ ਗਏ ਆ ਬੱਚੇ, ਤੇ ਆਪਦੀਆਂ ਉਹਨਾਂ ਦੀਆਂ ਪਰਮਾਤਮਾ ਜਿਹੜੀਆਂ ਭਵਿੱਖ ਦੀਆਂ ਯੋਜਨਾ ਉਹ ਪੂਰੀਆਂ ਕਰਦਾ ਰਹੇ। ਤੇ ਸੱਜਣੋ, ਗੱਲ ਇਹ ਆ ਵੀ ਇਹ ਜਿਹੜਾ ਇਸ ਤਰ੍ਹਾਂ ਹੋ ਜਾਣਾ, ਇਹ ਸਾਰੀ ਉਮਰ ਮਾਂ ਪਿਓ ਦੇ ਮਨ ਦੇ ਵਿੱਚ ਇਹ ਚੀਜ਼ ਨਿਕਲ ਨਹੀਂ ਸਕਦੀ, ਜਿਹੜਾ ਆਪਦੀਆਂ ਅੱਖਾਂ ਤੋਂ ਦੂਰ, ਪਤਾ ਹੀ ਨਹੀਂ, ਇੱਕ ਜੋ ਉੱਥੋਂ ਖਬਰ ਸੁਣ ਲਈ, ਉਸ ਦੇ ਉੱਤੇ ਯਕੀਨ ਆ ਜਿਹੜਾ ਉਹ ਕਰ ਲਿਆ ਵੀ ਭਾਣਾ ਮੋਟਰਸਾਈਕਲ ਨਾਲ ਉਹ ਜਿਹੜਾ ਹਾਦਸਾ ਵਾਪਰ ਗਿਆ। ਤੇ ਨਾ ਆਪ ਦੇਖ ਸਕੇ ਆ ਵਿਚਾਰੇ। ਉੱਥੋਂ ਯਾਰਾਂ ਮਿੱਤਰਾਂ ਨੇ, ਜਿਹੜੀਆਂ ਕੋਈ ਸੰਸਥਾ ਉੱਥੋਂ, ਉਹਨਾਂ ਨੇ ਇਹ ਜਿਹੜੀ ਮ੍ਰਿਤਕ ਦੇਹ ਆ, ਇਹ ਉੱਥੇ ਪਿੰਡ ਕੋਠਾ ਗੁਰੂ ਵਿਖੇ ਆਪਦੇ ਯਤਨਾਂ ਸਦਕਾ ਉੱਥੇ ਪਹੁੰਚਦੀ ਜਿਹੜੀ ਕਰਤੀ ਆ।
ਤੇ ਬਹੁਤ ਉਹਨਾਂ ਦਾ ਵੀ ਧੰਨਵਾਦ ਆ ਜਿਹੜੇ ਨਾਲ ਯਾਰ ਮਿੱਤਰ ਦੋਸਤ ਉਹਨਾਂ ਨੇ ਉਪਰਾਲਾ ਕਰਕੇ ਪਰਿਵਾਰ ਨੂੰ ਜਿਹੜੇ ਆਖਰੀ ਅੰਤਿਮ ਦਰਸ਼ਨਾਂ ਲਈ ਜਿਹੜੀ ਇਹ ਡੈੱਡ ਬਾਡੀ ਆ ਉਹ ਕੋਠਾ ਗੁਰੂ ਵਿਖੇ ਪਹੁੰਚਦੀ ਕਰੀ। ਤੇ ਆਹੀ ਭਰਾਵੋ ਬੇਨਤੀਆਂ ਸੀ। ਤੇ ਦੁੱਖ ਦੇ ਸਮੇਂ ਦੇ ਵਿੱਚ ਹਰ ਇੱਕ ਬੰਦੇ ਨੂੰ ਸ਼ਰੀਕ ਹੋਣਾ ਚਾਹੀਦਾ। ਜਿਵੇਂ ਕਹਿੰਦੇ ਹੁੰਦੇ ਆ, ਦੁੱਖ ਦੇ ਵਿੱਚ ਆਪਾਂ ਦੁੱਖ ਘੱਟ ਜਾਂਦਾ ਤੇ ਖੁਸ਼ੀ ਦੇ ਵਿੱਚ ਜੇ ਪਹੁੰਚ ਗਏ ਤਾਂ ਖੁਸ਼ੀ ਵੱਧ ਜਾਂਦੀ ਹੈ ਤੇ ਦੁੱਖ ਵੰਡਾਇਆ ਜਾ ਸਕਦਾ। ਤੇ ਆਪਾਂ ਇਸ ਪਰਿਵਾਰ ਦੇ ਨਾਲ ਹਮਦਰਦੀ ਰੱਖਦੇ ਹੋਏ ਆਪਣਾ ਜਿੱਡਾ ਕੁ ਛੋਟਾ ਜਿਹਾ ਅਦਾਰਾ ਗਾ, ਆਪਾਂ ਕਾਮਨਾ ਹੀ ਕਰਦੇ ਹਾਂ ਵੀ ਪਰਮਾਤਮਾ ਇਸ ਵਿਛੜੀ ਰੂਹ ਨੂੰ, ਇਸ ਪਰਿਵਾਰ ਨੂੰ, ਦੋਸਤ ਮਿੱਤਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਤੇ ਜਿਹੜਾ ਇਹ ਵੀਰ ਆਪਣੇ ਤੋਂ ਵਿਛੜਿਆ ਗਾ, ਇਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੀਂ। ਤੇ ਕਿਸੇ ਵੀ ਪਰਿਵਾਰ 'ਤੇ ਇਹੋ ਜਿਹਾ ਦੁੱਖ ਦਾ ਟਾਈਮ ਨਾ ਆਵੇ, ਇਹੀ ਆਪਾਂ ਪਰਮਾਤਮਾ ਨੂੰ ਬੇਨਤੀਆਂ ਕਰਦੇ ਹਾਂ। ਤੇ ਸ਼ਮਸ਼ਾਨ ਘਾਟ ਦੇ ਵਿੱਚ ਹੁਣ ਆਪਾਂ ਤੁਹਾਨੂੰ ਜਿਹੜੇ ਕਿਉਂ ਇਹ ਖੇਤ ਦੇ ਵਿੱਚ ਰਹਿ ਰਹੇ ਆ, ਆਹ ਤੁਸੀਂ ਇਹਨਾਂ ਦੇ ਘਰ ਆ ਜਿਹੜੇ ਖੇਤ ਦੇ ਵਿੱਚ ਆ ਗਏ। ਤੇ ਇਹ ਆਪਦੇ ਚਾਰ ਪੰਜ ਭਾਈਆਂ ਦੇ ਜਿਹੜੇ ਘਰ ਖੇਤ ਦੇ ਵਿੱਚ ਪਾਏ ਹੋਣ ਕਰਕੇ ਤੇ ਪਿੰਡ ਵਾਲੇ ਸ਼ਮਸ਼ਾਨ ਘਾਟ ਦੇ ਵਿੱਚ ਇਹ ਡੈੱਡ ਬਾਡੀ ਲਿਜਾ ਕੇ ਹੁਣ ਇਹ ਅੰਤਿਮ ਸੰਸਕਾਰ ਆ ਜਿਹੜਾ ਉਹਦੇ ਲਈ ਰਵਾਨਾ ਹੋ ਚੁੱਕੀ ਆ। ਇਹ ਤੁਹਾਨੂੰ ਅੱਗੇ ਆਪਾਂ ਤਸਵੀਰਾਂ ਜਿਹੜੀਆਂ ਅੰਤਿਮ ਸੰਸਕਾਰ ਤੱਕ ਦਿਖਾਵਾਂਗੇ। ਤੇ ਸਾਰਿਆਂ ਨੇ ਵੀਡੀਓ ਸ਼ੇਅਰ ਕਰ ਦੇਣੀ ਤੇ ਵਾਹਿਗੁਰੂ ਲਿਖਣਾ ਵੀ ਵਾਹਿਗੁਰੂ ਇਹ ਭਾਣਾ ਕਿਸੇ ਵੀ ਵੈਰੀ ਦੁਸ਼ਮਣ ਤੇ ਵੀ ਨਾ ਵਰਤੇ, ਜਿਹੜਾ ਇਸ ਪਰਿਵਾਰ ਦੇ ਉੱਤੇ ਇਹ ਜਿਹੜਾ ਭਾਣਾ ਵਾਪਰਿਆ। ਕਿਉਂ ਬੁਢੇਪਾ ਜਿਹੜਾ ਮਾਂ ਪਿਓ ਦਾ ਉਹ ਵੀ ਰੁਲ ਜਾਂਦਾ ਤੇ ਬੁਢੇਪੇ ਦੇ ਵਿੱਚ ਬੱਚਿਆਂ ਨੇ ਜਿਹੜਾ ਸਹਾਰਾ ਬਣਨਾ ਹੁੰਦਾ ਤੇ ਕਿੱਥੇ ਪਰਿਵਾਰ ਨੂੰ ਚਿੰਤਾ, ਦੁੱਖ, ਉਸ ਟਾਈਮ ਦੀ, ਉਸ ਵਕਤ ਦੀ ਹਰ ਟਾਈਮ ਕਲਪਨਾ ਤੇ ਉਹ ਲੱਕੜੀ ਦੇ ਵਾਂਗ ਜਿਵੇਂ ਆਪਾਂ ਕਹਿੰਦੇ ਨਾ ਧੁਖੀ ਜਾਂਦਾ ਤੇ ਬੰਦਾ ਸਾਰੀ ਉਮਰ ਚੂਕਦਾ ਯਾਨੀ ਕਿ ਮਰ ਜਾਂਦਾ। ਤੇ ਪਹਿਲਾਂ ਤਾਂ ਹਰ ਇੱਕ ਪਰਿਵਾਰ ਦਾ ਜਿਹੜਾ ਜੀਅ ਆ ਆਪਣੇ ਬੱਚਿਆਂ ਨੂੰ ਪਾਲਦਾ, ਪੜ੍ਹਾਉਂਦਾ ਤੇ ਕਾਬਲ ਬਣਾਉਂਦਾ। ਤੇ ਚਲੋ ਜਦੋਂ ਕਮਾਈ ਦਾ ਸਾਧਨ ਹੁਣ ਬਹੁਤ ਵਧੀਆ ਤਰਸੇਮ ਦਾ, ਜਿਹੜਾ ਬਾਈ ਦਾ ਬੱਚਾ ਸੀਗਾ, ਇਹ ਬੱਚਾ ਲਾਇਕ ਸੀਗਾ ਤੇ ਬਾਈ ਤਰਸੇਮ ਵੀ ਬਹੁਤ ਨਰਮ ਸੁਭਾਅ ਦਾ ਬੰਦਾ ਤੇ ਬਾਕੀ ਉਮਰ ਵੀ ਬਾਈ ਦੀ 60 ਸਾਲ ਦੇ ਨੇੜੇ ਹੋ ਗਈ, 55-60 ਸਾਲ। ਤੇ ਹੁਣ ਬੁਢੇਪੇ ਦੇ ਵਿੱਚ ਜਿਹੜਾ ਇਹ ਸਹਾਰਾ ਬਣਨਾ ਸੀ, ਉਹ ਉਸ ਦਾ ਸਹਾਰਾ ਜਿਹੜਾ ਉਹ ਬਾਈ ਨੂੰ ਛੱਡ ਕੇ ਜਿਹੜਾ ਚਲਿਆ ਗਿਆ। ਤੇ ਆਪਾਂ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਇਸ ਪਰਿਵਾਰ ਨਾਲ ਹਮਦਰਦੀ ਰੱਖਣ ਵਾਲੇ ਜਿੰਨੇ ਵੀ ਪਿੰਡ ਦੇ ਸੱਜਣ ਮਿੱਤਰ ਆ, ਆਹ ਤੁਸੀਂ ਵੇਖ ਹੀ ਰਹੇ ਹੋ, ਮੋਟਰਸਾਈਕਲ ਦਾ ਬਹੁਤ ਭਾਰੀ ਆਵੇ, ਅੰਦਾਜ਼ਾ ਲਾ ਹੀ ਸਕਦੇ ਹੋ ਵੀ ਕਿੰਨਾ ਨਰਮ ਪਰਿਵਾਰ ਆ ਇਹ।
ਆਉਂਦੇ ਟਰੇਲੀ ਤੇ ਆ।
ਹਰ ਇੱਕ ਬੰਦੇ ਨੇ ਜਿਹੜੇ ਅੰਤਿਮ ਸੰਸਕਾਰ ਦੇ ਉੱਤੇ ਹਾਜ਼ਰੀ ਲਵਾਈ ਆ ਤੇ ਵਾਹਿਗੁਰੂ ਵਾਹਿਗੁਰੂ ਹਰ ਇੱਕ ਦੇ ਮੂੰਹ ਦੇ ਵਿੱਚੋਂ ਨਿਕਲ ਰਿਹਾ ਸੀ ਵੀ ਪਰਮਾਤਮਾ ਹੈ ਤਾਂ ਤੇਰੀ ਰਜ਼ਾ, ਜੋ ਤੇਰਾ ਭਾਣਾ ਮੰਨਣਾ। ਆਹ ਹੁਣ ਪਿੰਡ ਜਿਹੜਾ ਸ਼ਮਸ਼ਾਨ ਘਾਟ ਆ ਰਮਦਾਸੀਆਂ ਸਿੱਖਾਂ ਦਾ, ਉੱਥੇ ਪਹੁੰਚ ਚੁੱਕੇ ਆ ਤੇ ਸਾਰੇ ਪਿੰਡ ਦੇ ਜੋ ਵੀ ਮਿਲਵਰਤਨ ਵਾਲੇ ਸੱਜਣ, ਦੋਸਤ, ਮਿੱਤਰ ਆ, ਤੁਸੀਂ ਵੇਖ ਰਹੇ ਹੋ ਵੀ ਕਿੰਨਾ ਇਸ ਪਰਿਵਾਰ ਦਾ ਨਰਮ ਪਰਿਵਾਰ ਆ, ਇਸ ਪਰਿਵਾਰ ਦਾ ਕਿੰਨਾ ਆਪਸ ਵਿੱਚ ਭਾਈਚਾਰਕ ਸਾਂਝ ਤੇ ਕਿੰਨਾ ਯਾਨੀ ਕਿ ਲੋਕਾਂ ਦੇ ਨਾਲ ਰਾਬਤਾ ਵੀ ਜਿਨ੍ਹਾਂ ਨੇ ਹਰ ਇੱਕ ਨੇ ਪਹੁੰਚ ਕੇ ਪਰਿਵਾਰ ਦੇ ਨਾਲ ਹਮਦਰਦੀ ਜਿਹੜੀ ਜਤਾਈ ਆ। ਤੇ ਦੋਸਤੋ, ਆਪਾਂ ਆਹ ਤੁਹਾਨੂੰ ਜਿਹੜੀਆਂ ਤਸਵੀਰਾਂ ਇਹ ਸ਼ਮਸ਼ਾਨ ਘਾਟ ਦੀਆਂ ਦਿਖਾ ਰਹੇ ਆ। ਕੋਈ ਬੱਚਾ ਇੱਥੇ, ਯਾਨੀ ਕਿ ਬੱਚਾ, ਬਜ਼ੁਰਗ, ਮੰਨਣਾ ਤਾਂ ਉਹੀ ਪੈਣਾ ਜੋ ਤੇਰਾ ਭਾਣਾ, ਤੇਰੀ ਰਜ਼ਾ ਦੇ ਵਿੱਚ ਰਹਿਣਾ ਤਾਂ ਪੈਣਾ ਹੀ ਆ ਤੇ ਪਰ ਮੰਨਣਾ ਬਹੁਤ ਔਖਾ। ਇਸ ਹਾਲਾਤਾਂ ਦੇ ਵਿੱਚ ਬਹੁਤ ਯਾਨੀ ਕਿ ਦੁੱਖ ਆ। ਪਰਿਵਾਰ ਦੇ ਨਾਲ ਹਰ ਇੱਕ ਬੰਦਾ ਜਿਹੜਾ ਦੁੱਖ ਸਾਂਝਾ ਕਰ ਰਿਹਾ ਹੈਗਾ। ਦੋਸਤੋ, ਆਹ ਤੁਸੀਂ ਜਿਹੜੀਆਂ ਤਸਵੀਰਾਂ ਅੰਤਿਮ ਸੰਸਕਾਰ ਦੀਆਂ ਜਿਹੜੀਆਂ ਤੁਹਾਨੂੰ ਦਿਖਾ ਦਿੱਤੀਆਂ। ਆਪਾਂ ਵਾਹਿਗੁਰੂ ਮੂਹਰੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਵੀ ਪ੍ਰਮਾਤਮਾ, ਫਿਰ ਦੁਬਾਰੇ ਇਹੀ ਗੱਲ ਦੱਸਦੇ ਹਾਂ ਵੀ ਆਪਦੇ ਚਰਨਾਂ ਦੇ ਵਿੱਚ ਨਿਵਾਸ ਦੇਵੀਂ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ ਤੇ ਕਿਸੇ ਵੀ ਪਰਿਵਾਰ ਤੇ ਇਹੋ ਜਿਹਾ ਔਖਾ ਸਮਾਂ ਨਾ ਆਉਣ ਦੇਵੀਂ।
ਹਰ ਮਾਂ ਪਿਓ ਨੂੰ ਆਸਾਂ ਉਮੀਦਾਂ ਜਿਹੜੀਆਂ ਆਪਣੇ ਬੱਚਿਆਂ ਤੋਂ ਹੁੰਦੀਆਂ, ਉਹ ਆਸਾਂ ਉਮੀਦਾਂ ਤੂੰ ਪੂਰੀਆਂ ਕਰਦਾ ਰਹੀਂ। ਪਰ ਇਹੋ ਜਿਹਾ ਸਮਾਂ ਜਿਹੜਾ ਕਿਸੇ ਨੂੰ ਵੀ ਸੁਣਨ ਨੂੰ ਮਿਲੇ। ਆਹੀ ਬੇਨਤੀਆਂ ਸੀ ਭਰਾਵੋ, ਤੇ ਆਪਾਂ ਫੇਰ ਵਾਹਿਗੁਰੂ ਮੂਹਰੇ ਇਹ ਅਰਦਾਸ ਕਰਦੇ ਹਾਂ, ਪਰਮਾਤਮਾ ਇਸ ਬੱਚੇ ਨੂੰ, ਇਸ ਭਰਾ ਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਦੇਵੀਂ। ਤੇ ਧੰਨਵਾਦ ਦੋਸਤੋ, ਵੀਡੀਓ ਅੱਗੇ ਸ਼ੇਅਰ ਕਰ ਦਿਓ।
ਹਾਂ ਹਾਂ।
ਤੇ ਮੇਖਾਂ ਤੇ ਬਾਪੂ
ਤੇ ਮੇਠਾ ਤੇ ਬਾਪੂ।